ਇੱਕ ਦੀਨਾਨਗਰ ਤੋਂ ਜਿਹੜਾ ਹੈ ਮਾਮਲਾ ਸਾਹਮਣੇ ਆਇਆ ਹੈ ਕਿ ਜੋ ਕਿ ਤੁਹਾਨੂੰ ਹੱਕਾ ਬੱਕਾ ਕਰਕੇ ਰੱਖ ਦੂਗਾ। ਆਖਿਰਕਾਰ ਦੋ ਸੌ ਨੱਬੇ ਕਿਲੋਮੀਟਰ ਖੜੀ ਗੱਡੀ ਦਾ ਕਿਸ ਤਰੀਕੇ ਨਾਲ ਖਨੌਰੀ ਬਾਰਡਰ ਦੇ ਵਿੱਚ ਕਟਿਆ ਟੋਲ। ਬਿਲਕੁਲ ਇਹ ਜਿਹੜਾ ਮਾਮਲਾ ਹੈ ਸਾਹਮਣੇ ਆਇਆ, ਜਿੱਥੇ ਤੱਕ ਦੱਸਿਆ ਜਾ ਰਿਹਾ ਹੈ ਕਿ ਦੋ ਸੌ ਨੱਬੇ ਕਿਲੋਮੀਟਰ ਗੈਰਾਜ ਦੇ ਵਿੱਚ ਖੜੀ ਗੱਡੀ ਸਵਿਫਟ ਦਾ ਜਿਹੜਾ ਆ ਰਾਤ ਦੇ ਵਿੱਚ ਜਿਹੜਾ, ਯਾਨੀ ਕਿ ਅੱਧੀ ਰਾਤ ਦੇ ਵਿੱਚ ਜਿਹੜਾ ਟੋਲ ਕਟਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਤੋਂ ਜਿਹੜਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਧੀ ਰਾਤ ਨੂੰ ਜਿਹੜਾ ਆ ਖਨੌਰੀ ਦੇ ਟੋਲ ਟੈਕਸ ਦੇ ਵਿੱਚ ਜਿਹੜਾ ਆ ਟੋਲ ਕੱਟਿਆ ਜਾਂਦਾ ਹੈ। ਆਖਿਰਕਾਰ ਕੀ ਕਾਰਨ ਹੈ ਕਿ ਉਸ ਵਿਅਕਤੀ ਦੀ ਗੱਡੀ ਦਾ ਜਿਹੜਾ ਹੈ ਟੋਲ ਕੱਟਿਆ ਜਾਂਦਾ ਹੈ? ਦੋ ਸੌ ਨੱਬੇ ਕਿਲੋਮੀਟਰ ਦੀ ਦੂਰੀ ਤੇ ਖੜੀ ਗੈਰਾਜ ਵਿੱਚ ਗੱਡੀ ਦਾ ਜਿਹੜਾ ਹੈ ਟੋਲ ਕੱਟਿਆ ਜਾਂਦਾ ਹੈ। ਉਸ ਵਿਅਕਤੀ ਯਾਨੀ ਕਿ ਸੁਖਦੇਵ ਸਿੰਘ ਵੱਲੋਂ ਜਿਹੜਾ ਹੈ ਦੱਸਿਆ ਗਿਆ ਹੈ ਕਿ ਪਹਿਲਾਂ ਵੀ ਮੇਰੇ ਨਾਲ ਇਸ ਤਰੀਕੇ ਦੀ ਵਾਰਦਾਤ ਜਿਹੜੀ ਹੈ ਹੋ ਚੁੱਕੀ ਹੈ। ਬਿਲਕੁਲ ਉਸਦੇ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਬੀਤੀ ਰਾਤ ਯਾਨੀ ਕਿ ਅੱਧੀ ਰਾਤ ਨੂੰ ਜਦੋਂ ਮੇਰਾ ਟੋਲ ਕੱਟਦਾ ਹੈ ਤੇ ਪਚਾਨਵੇਂ ਰੁਪਏ ਜਿਹੜੇ ਮੇਰੇ ਅਕਾਊਂਟ ਦੇ ਵਿੱਚੋਂ ਕੱਟੇ ਜਾਂਦੇ, ਤਾਂ ਮੈਂ ਉਹਨੂੰ ਦੇਖ ਕੇ ਬਿਲਕੁਲ ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਬਿਲਕੁਲ ਮੈਨੂੰ ਇਸੇ ਤਰੀਕੇ ਦੀ ਕੋਈ ਵੀ ਜਿਹੜੀ ਹੈ ਉਮੀਦ ਨਹੀਂ ਸੀ, ਕਿਉਂਕਿ ਮੇਰੀ ਗੱਡੀ ਜਿਹੜੀ ਹੈ ਟੋਲ ਪਲਾਜ਼ਾ ਤੋਂ ਯਾਨੀ ਕਿ ਖਨੌਰੀ ਟੋਲ ਪਲਾਜ਼ਾ ਤੋਂ ਜਿਹੜੀ ਹੈ ਦੋ ਸੌ ਨੱਬੇ ਕਿਲੋਮੀਟਰ ਦੀ ਦੂਰੀ ਤੇ ਖੜੀ ਸੀਗੀ, ਪਰ ਅਚਾਨਕ ਤੋਂ ਜਿਹੜੇ ਅੱਧੀ ਰਾਤ ਨੂੰ ਮੇਰੀ ਗੱਡੀ ਦਾ ਜਿਹੜਾ ਟੋਲ ਕੱਟਿਆ ਜਾਂਦਾ ਹੈ ਪਚਾਨਵੇਂ ਰੁਪਏ ਦਾ, ਜਿਹਦਾ ਵਿੱਚ ਮੈਨੂੰ ਮੈਸੇਜ ਆਉਂਦਾ ਹੈ ਮੇਰੇ ਫੋਨ ਦੇ ਤੇ ਮੈਂ ਫੋਨ ਤੇ ਮੈਸੇਜ ਦੇਖ ਕੇ ਬਿਲਕੁਲ ਹੈਰਾਨ ਹੋ ਜਾਂਦਾ ਹਾਂ। ਸੋ ਬਿਲਕੁਲ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਮੇਰੇ ਨਾਲ ਪਹਿਲੀ ਵਾਰ ਹੀ ਨਹੀਂ ਬਲਕਿ ਪਹਿਲਾਂ ਵੀ ਇੱਕ ਵਾਰ ਜਿਹੜਾ ਹੈ ਹੋ ਚੁੱਕਿਆ ਹੈ। ਸੋ ਬਿਲਕੁਲ ਇਹ ਕਾਫੀ ਜਿਹੜਾ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ ਦੀਨਾਨਗਰ ਤੋਂ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਟੋਲ ਯਾਨੀ ਕਿ ਦੋ ਸੌ ਨੱਬੇ ਕਿਲੋਮੀਟਰ ਇੱਕ ਗੱਡੀ ਜਿਹੜੀ ਹੈ ਗੈਰਾਜ ਦੇ ਵਿੱਚ ਖੜੀ ਹੁੰਦੀ ਹੈ ਤੇ ਉਹਦਾ ਜਿਹੜਾ ਟੋਲ ਪਚਾਨਵੇਂ ਰੁਪਏ ਦਾ ਜਿਹੜਾ ਟੋਲ ਕੱਟਿਆ ਜਾਂਦਾ ਹੈ। ਉਸ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਪਹਿਲਾਂ ਵੀ ਮੇਰੇ ਨਾਲ ਇਸ ਤਰੀਕੇ ਦੀ ਵਾਰਦਾਤ ਜਿਹੜੀ ਹੈ ਹੋ ਚੁੱਕੀ ਹੈ, ਮੈਂ ਹੁਣ ਇਸ ਪਰੇਸ਼ਾਨੀ ਤੋਂ ਜਿਹੜਾ ਨਿਮਟਣਾ ਚਾਹੁੰਦਾ ਹੈ, ਕਿਉਂਕਿ ਮੈਂ ਕਾਫੀ ਜ਼ਿਆਦਾ ਇਸ ਤੋਂ ਪਰੇਸ਼ਾਨ ਹੁੰਨਾ ਹੈ, ਕਾਫੀ ਜ਼ਿਆਦਾ ਮੈਨੂੰ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈਂਦਾ ਹੈ। ਉਸ ਵੱਲੋਂ ਇਹ ਵੀ ਅਪੀਲ ਜਿਹੜੀ ਕੀਤੀ ਜਾਂਦੀ ਹੈ ਕਿ ਇਸ ਤਰੀਕੇ ਦੀ ਲਾਪਰਵਾਹੀ ਜਿਹੜੀ ਹੈ ਕਿਉਂ ਕੀਤੀ ਜਾ ਰਹੀ ਹੈ, ਆਖਿਰਕਾਰ ਮੇਰੇ ਅਕਾਊਂਟ ਦੇ ਵਿੱਚੋਂ ਪੈਸੇ ਕਿਉਂ ਕੱਟੇ ਜਾ ਰਹੇ, ਜਦ ਕਿ ਮੇਰੀ ਗੱਡੀ ਜਿਹੜੀ ਹੈ ਦੋ ਸੌ ਨੱਬੇ ਕਿਲੋਮੀਟਰ ਦੂਰੀ ਤੇ ਇੱਕ ਗੈਰਾਜ ਦੇ ਵਿੱਚ ਸੀਗੀ ਤੇ ਕਿਉਂ ਮੇਰੀ ਗੱਡੀ ਦਾ ਜਿਹੜਾ ਹੈ ਟੋਲ ਕੱਟਿਆ ਗਿਆ।
ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਅਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ ਨੱਬੇ ਕੁ ਕਿਲੋਮੀਟਰ ਪੈਂਦਾ ਉੱਥੋਂ ਸਾਡੇ ਇੱਥੋਂ ਦੀਨਾਨਗਰ ਤੋਂ, ਅਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਅਤੇ ਹੁਣ ਅੱਜ ਆਪਣੇ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਰਾਤ ਗਿਆਰਾਂ ਵੱਜ ਕੇ ਤੇ ਦਸ ਪੰਦਰਾਂ ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟਾਇਆ। ਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਕਰ ਰਿਹਾ, ਜਾਂ ਕੋਈ ਆਰ ਸੀ ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ। ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ ਐਨ ਐਚ ਏ ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਤੇ ਉਹ ਐਨ ਐਚ ਏ ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਗਲਤ ਟ੍ਰਾਂਜੈਕਸ਼ਨ ਹੋ ਗਈ ਆ। ਉਹਨਾਂ ਐਂਟਰੀ ਤੇ ਰਿਵਰਸ ਕਰਤੀ ਸੀ, ਪਰ ਲੇਕਿਨ ਅੱਜ ਡੇਢ ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਕਿ ਇਹ ਮਤਲਬ ਕਿ ਕੋਈ ਮਿਸਯੂਜ਼ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈ। ਗੈਰਾਜ 'ਚ ਗੱਡੀ ਹੈ ਜੀ, ਸੀਸੀ ਕੈਮਰੇ ਲੱਗੇ ਆ ਸਾਡੇ ਕੋਲ। ਸਾਡੇ ਕੋਲ ਆਪਾਂ ਤੇ ਪੂਰੇ ਡਾਕ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ ਸੀਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ। ਸਕੈਨ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਦਿੰਦੇ ਆ ਲਾ ਕੇ ਟੈਗ, ਫਾਸਟ ਟੈਗ, ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਕੋਈ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ ਮਸਲਾ ਤੇ ਉਹ ਆ।
ਆਰ ਸੀ ਦੀ ਕਾਪੀ ਉਹਨਾਂ ਕੋਲ ਹੁੰਦੀ ਆ।
ਹਾਂ, ਆਰ ਸੀ ਦੀ ਕਾਪੀ ਤੇ ਆਧਾਰ ਕਾਰਡ ਵਗੈਰਾ ਤੇ ਉਹ ਸਕੈਨ ਕਰ ਲੈਂਦੇ ਆ ਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ। ਜੇ ਮਿਸਯੂਜ਼ ਕਰਾਉਣਾ ਵਾ ਤੇ ਉਹ ਕਿਸੇ ਦਾ ਵੀ ਕਰਵਾ ਸਕਦੇ ਹੋ ਫਿਰ, ਜੋ ਉਸ ਲੱਗਣ ਡਿਆ ਸਾਨੂੰ।
ਪਹਿਲੇ ਹੋਰ ਜਿਹੜਾ ਮਾਮਲਾ ਤੁਹਾਡੇ ਧਿਆਨ ਚ ਆਇਆ ਫਿਰ?
ਹਾਂਜੀ, ਸਾਡਾ ਇਹ ਅੱਜ ਤੱਕ ਸੁਣਿਆ ਹੀ ਨਹੀਂ। ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਬਣਾਇਆ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ, ਤੇ ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜਾ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ।